ਇਹ ਜੀ ਬਾਬੇ ਦੀਪ ਸਿੰਘ ਦਾ ਗੁਰਦੁਆਰਾ ਸਾਹਿਬ ਹੈ, ਟਾਹਲਾ ਸਾਹਿਬ। ਉਹ ਸਾਹਮਣੇ ਟੈਂਕੀ ਤੇ ਵੀ ਲਿਖਿਆ ਵਾ ਟਾਹਲਾ ਸਾਹਿਬ, ਉਹ ਸਾਹਮਣੇ। ਤੇ ਇਹ ਸਰੋਵਰ ਸਾਹਿਬ ਹੈ। ਉਹ ਸਾਹਮਣੇ ਤੁਹਾਨੂੰ ਜ਼ੂਮ ਕਰਕੇ ਵਿਖਾਉਣਾ, ਉੱਥੇ ਲਿਖਿਆ ਟਾਹਲਾ ਸਾਹਿਬ। ਬਹੁਤ ਵਧੀਆ ਜਗ੍ਹਾ ਹੈ। ਆਹ ਇੱਥੇ ਲਿਖਿਆ ਟਾਹਲਾ ਸਾਹਿਬ। ਬਹੁਤ ਵਧੀਆ ਗੁਰਦੁਆਰਾ। ਇੱਥੇ ਬਹੁਤ ਸੰਗਤ ਆਉਂਦੀ ਦੂਰਾਂ ਦੂਰੋਂ ਦਰਸ਼ਨ ਕਰਨ ਵਾਸਤੇ ਬਾਬਾ ਜੀ ਦੇ ਦਰਬਾਰ ਦੇ ਵਿੱਚ। ਤੇ ਇੱਥੇ ਲੋਕ ਚੁਪਹਿਰੇ ਕੱਟਦੇ, ਚੁਪਹਿਰੇ ਕਹਿੰਦੇ ਉਹ ਕੱਟਦੇ ਆ। ਬਹੁਤ ਵਧੀਆ ਜਗ੍ਹਾ ਬਾਬਾ ਜੀ ਦੀ, ਬਹੁਤ ਹੀ ਵਧੀਆ ਦਰਸ਼ਨ ਕਰਨ ਵਾਲੀ ਜਗ੍ਹਾ ਹੈ। ਸੋਹਣੀ ਜਗ੍ਹਾ ਹੈ। ਬਹੁਤ ਜਗ੍ਹਾ ਵਧੀਆ ਬਾਬੇ ਦੀਪ ਸਿੰਘ ਦੀ, ਬਹੁਤ ਵਧੀਆ ਜਗ੍ਹਾ। ਇੱਥੇ ਠੰਡੇ ਪਾਣੀ ਦਾ ਪ੍ਰਬੰਧ ਵੀ ਆ। ਇੱਥੇ ਠੰਡਾ ਪਾਣੀ ਜਲ ਸੰਗਤਾਂ ਨੂੰ ਪਿਆਇਆ ਜਾਂਦਾ ਇੱਥੇ। ਇਹ ਬਹੁਤ ਵਧੀਆ ਜਗ੍ਹਾ, ਬਹੁਤ ਪਿਆਰੀ ਜਗ੍ਹਾ ਹੈ।